ਜੇ ਮੇਲੇ ਹੋਣਗੇ ਨਵੇਂ ਮੁੰਡੇ ਵੇਖਣਗੇ ਸ਼ੌਂਕ ਅਸੀਂ ਵੀ ਉਹੀ ਮੇਲਿਆਂ 'ਚੋਂ ਵੇਖ-ਵੇਖ ਕੇ ਸਾਡੇ ਦਿਲਾਂ 'ਚ ਸ਼ੌਂਕ ਜਾਗ ਗਿਆ ਅੱਜ ਅਸੀਂ ਘੋੜੇ ਘੋੜੀਆਂ ਮੱਝਾਂ ਗਾਂਾਂ ਰੱਖਦੇ ਆਂ ਬਹੁਤ ਵੱਡੇ ਵੱਡੇ ਲੀਡਰ ਵੀ ਇੱਥੇ ਆਪਦੇ ਘੋੜੇ ਲੈ ਕੇ ਆਏ ਆ ਹਾਲਾਂਕਿ ਉਹਨਾਂ ਦੇ ਘਰਾਂ ਦੇ ਵਿੱਚ ਤਾਂ ਕਹਿੰਦੇ ਨੇ ਆ ਵੀ ਬਾਗਲ ਸਾਹਿਬ ਕੀ ਆਏ ਆ ਜੀ ਤੁਸੀਂ ਹੋਰ ਵੀ ਆਏ ਆ ਸਿਮਰਜੀਤ ਮਾਨ ਦੇ ਪਰਿਵਾਰ ਦੇ ਵਿੱਚੋਂ ਵੀ ਆਇਆ ਅੱਛਾ ਨਹੀਂ ਫਿਰ ਮੇਨ ਤਾਂ ਹੁਣ ਪਤਾ ਕੀ ਗੱਲ ਹੈ ਟੈਂਟ ਉਹਨਾਂ ਦਾ ਹੀ ਮਸ਼ਹੂਰ ਹੋਇਆ ਪਿਆ ਇੱਥੇ ਤੁਹਾਡੀ ਜੀ ਤੇ ਜਾਂਦਾ ਵਾਦਨ ਵਾਦਲ ਚੜ੍ਹਿਆ ਪਤਾ ਗੱਲ ਕੀ ਆ ਟੈਂਟ ਉਹਨਾਂ ਦਾ ਨਾਏ ਮਸ਼ਹੂਰਾਂ ਦਾ ਕੋਲੇ ਬਾਹਰ ਨੀਆਂ ਨਸਲਾਂ ਦੇ ਘੋੜੇ ਆਏ ਆ ਚਲੋ ਠੀਕ ਆ ਹਰੇਕ ਘੋੜਾ ਪਾਲਕ ਕਹਿ ਦਿੰਦਾ ਮੈਨੂੰ ਇੰਨੇ ਦੀ ਆਫਰ ਆਈ ਮੈਨ ਪਰ ਮੈਂ ਪਹਿਲੀ ਵਾਰੀ ਆਨ ਰਿਕਾਰਡ ਕੈਮਰੇ ਤੇ ਸੁਣਿਆ ਵੀ ਬਾਦਲ ਸਾਹਿਬ ਨੇ ਆਖਿਆ ਵੀ ਜੇ ਵੇਚਣੀ ਹੋਈ ਤਾਂ ਮੈਨੂੰ ਦੱਸ ਦਿਓ ਕਿਤੇ ਨਾ ਜਾਇਓ ਅੱਜ ਤੱਕ ਵੀੜ ਕੋ ਨਹੀਂ ਕਿਸੇ ਦੀ ਵੀ ਬਣੀ ਹੋਣੀ ਮੇਲੇ ਦੇ ਵਿੱਚ ਵੀ ਅਮਾਨੀ ਹੋਂਾ ਦੇ ਘਰਾਂ ਚ ਜਿਹੜੇ ਘੋੜੇ ਖੜੇ ਆ ਉਹਦੇ ਬਰਾਬਰ ਦੇ ਘੋੜੇ ਹੈਗੇ ਹੈਗੇ ਜੀ ਅਮਬਾਂਦਿਆਂ ਦੇ ਘੋੜੇ ਗਏ ਕਿੱਥੋਂ ਇੱਥੇ ਹੀ ਗਏ ਆ ਆਹ ਸ੍ਰੀ ਮੁਕਸਰ ਸਾਹਿਬ ਮੇਲੇ ਚ ਚਾਹੇ ਜਿਵੇਂ ਪੁੱਛ ਕਰ ਤੋਂ ਚਾਹੇ ਜਿਵੇਂ ਘਰਾਂ ਚੋਂ ਪੰਜਾਬ ਚੋਂ ਹੀ ਗਏ ਆ ਘੋੜੇ ਸਾਰਸ਼ੀਕਾਲ ਜੀ ਲੈਮਨ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਤੂ ਇਸ ਵਕਤ ਅਸੀਂ ਸ੍ਰੀ ਮੁਕਸਰ ਸਾਹਿਬ ਦੇ ਵਿੱਚ ਮੌਜੂਦ ਆ ਘੋੜੀਆਂ ਦਾ ਮੇਲਾ ਇੱਥੋਂ ਦਾ ਬਹੁਤ ਮਸ਼ਹੂਰ ਆ ਬਾਈ ਗੋਪੀ ਗੁਰਪ੍ਰੀਤ ਵੀ ਪਹੁੰਚਿਆ ਕਤਰੀ ਕਰਨ ਉਹ ਕੋਦ ਵੀ ਕੋੜੀਆਂ ਰੱਖਦੇ ਨੇ ਅਸੀਂ ਕਈ ਵਾਰ ਇੰਟਰਵਿਊਆਂ ਦੇ ਵਿੱਚ ਦਿਖਾਉਨੇ ਆ ਬਾਈ ਲੈ ਕੇ ਆਏ ਹੋ ਕੋਈ ਜਾਨਵਰ ਹਾਂ ਅੱਜ ਬਸ ਆ ਜਾਣਗੇ ਜਾਨਵਰ ਮੈਂ ਲੇਟ ਹੋ ਗਿਆ ਥੋੜਾ ਜਿਹਾ ਅੱਛਾ ਕਿਉਂ ਮੈਂ ਰੈਲੀ ਦੀ ਜ਼ਿੰਮੇਵਾਰੀ ਚੁੱਕੀ ਨਹੀਂ ਨਹੀਂ ਰੈਲੀ ਦੀ ਮੇਰੀ ਤਾਂ ਕਾਦੀ ਜ਼ਿੰਮੇਵਾਰੀ ਐ ਤਾਂ ਬਾਈ ਰੋਜੀ ਦੀ ਐ ਪ੍ਰਧਾਨ ਆ ਸਾਡਾ ਜ਼ਿਲ੍ਹੇ ਦਾ ਕਿ ਨਹੀਂ ਤੇ ਨਹੀਂ ਮੈਂ ਉਹੀ ਪਤਾ ਕੀ ਗੱਲ ਆ ਜਿਹੜੀ ਵਿਕਰੀ ਹੁੰਦੀ ਆ ਨਾ ਸਹੀ ਮੈਨੇ ਕੋੜੀਆਂ ਦੀ ਵਿਕਰੀ ਚੱਲਦੀ 15 ਨੂੰ ਹੁੰਦੀ ਐ ਅੱਛਾ ਹੁਣ 15 16 17 ਤਿੰਨ ਦਿਨ ਫੁੱਲ ਵਿਕਰੀ ਹੋਊਗੀ। ਠੀਕ ਹੈ। ਬਾਕੀ ਆਪਾਂ ਇੱਕ ਜਾਨਵਰ ਵੇਚਣਾ, ਸਵੇਰੇ ਲੈ ਆਉਣਗੇ ਮੁੰਡੇ ਵੇਚ ਜਾਣਗੇ। ਜੇ ਕੋਈ ਹੋਰ ਇੱਥੇ ਆਈ ਤਾਂ ਘੋੜੀ ਇੱਕ ਵੇਚ ਜਾਣਗੇ, ਇੱਕ ਖਰੀਦ ਲ ਜਾਣਗੇ। ਦੇਖਿਆ ਤੁਰ ਫਿਰ ਕੇ ਮੇਲਾ ਅੱਜ। ਹਾਂ ਹਾਂ ਬਹੁਤ ਵਧੀਆ ਜੀ। ਬਹੁਤ ਵਧੀਆ। ਕੁਝ ਨਵਾਂ ਕੀ ਦੇਖਣ ਨੂੰ ਮਿਲਿਆ? ਵੇਖਣ ਨੂੰ ਤਾਂ ਇਹ ਨਵੇਂ ਜੂਥ ਚਰਜਾਨ ਆਇਆ ਜਿਹੜੇ ਮੁੰਡੇ ਹੋਣ ਵਾਲੇ 18 18 20 20 ਸਾਲ ਦੇ ਛੋਟੇ ਛੋਟੇ ਜਵਾਕ ਆ ਮੇਲਾ ਵੇਂਦੇ ਆ। ਇਹਨਾਂ ਦਾ ਮੰਨ ਕੇ ਚੱਲ ਜਦੋਂ ਮੇਲਾ ਵੇਂਦੇ ਆ ਅੰਦਰੋਂ ਚੇਤਹ ਹਲੂ ਨੂੰ ਕੋਈ ਇਥੋਂ ਜੇ 100 ਬੱਚਾ ਵੇਖਣਾ ਆ ਮੇਲੇ ਦਾ ਵਿੱਚੋਂ ਕੋਈ 10 ਤਾਂ ਨਵੇਂ ਉੱਟਣਗੇ ਜਿਹੜੇ ਘੋੜੀਆਂ ਖਰੀਦਣਗੇ ਇਹ ਜੇ ਮੇਲੇ ਲੱਗਣ ਨਸ਼ੇ ਪੱਤਰੋ ਨਸ਼ੇ ਪ ਸਾਰਾ ਕੁਝ ਹੀ ਹੋਊਗਾ ਤੇ ਬਾਕੀ ਗੱਲ ਹੋਰ ਆ ਵੀ ਜਿਵੇਂ ਜਿਹੜੇ ਦੁੱਧ ਚਵਾਈ ਮੁਕਾਬਲੇ ਆ ਚਾਹੇ ਘੋੜੀਆਂ ਦੇ ਮੁਕਾਬਲੇ ਬੱਕਰੀਆਂ ਦੇ ਲਾ ਲੋ ਇਧਰ ਨੂੰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਚਾਹੇ ਕੋਈ ਆ ਮੈਂ ਕਿਸੇ ਸਰਕਾਰ ਤੇ ਕਿੰਤੂ ਪ੍ਰਾਂਤੂ ਨਹੀਂ ਕਰਦਾ ਕੋਈ ਵੀ ਸਰਕਾਰ ਆਉਂਦੀ ਆ ਉਹ ਮੇਲੇ ਦਾ ਬਜਟ ਲਾਜ਼ਮੀ ਰੱਖੇ ਜਿੱਦਾਂ ਚ ਸਰਕਾਰੀ ਸ਼ੋਅ ਨਹੀਂ ਹੁੰਦੇ ਉਹਨਾਂ ਚਰ ਲੋਕਾਂ ਚ ਸ਼ੌਂਕ ਉਹਨਾਂ ਨਹੀਂ ਜਾਗਦਾ ਪ੍ਰਾਈਵੇਟ ਸ਼ੋਅ ਦਾ ਤੇ ਸਰਕਾਰੀ ਚੋਅ ਦਾ ਬਹੁਤ ਫਰਕ ਹੁੰਦਾ ਹਮ ਸਰਕਾਰ ਇਹਦੇ ਵਿੱਚ ਇਨਵੋਲਵ ਨਹੀਂ ਵੀ ਹੈਗੀ ਜਾਂ ਨਾ ਵੀ ਹੋਵੇ ਤਾਂ ਵੀ ਕਈ ਵਾਰੀ ਜਿੱਤਿਆ ਹੋਇਆ ਖਿਡਾਰੀ ਤਿਹਾਰੇ ਆਪਸ ਦੇ ਵਿੱਚ ਲੜ ਪੈਂਦੇ ਆ ਬਾਅਦ ਚ ਮਹੀਨਾ ਵੀ ਨਾ ਲੜੀ ਬੁਆ ਅਸਲ ਵਿੱਚ ਜੀ ਸਰਕਾਰ ਨੂੰ ਮਹਿਕਮੇ ਦੀ ਡਿਊਟੀ ਲਾਉਣੀ ਚਾਹੀਦੀ ਹੈ ਮਹਿਕਮੇ ਦੇ ਬਹੁਤ ਵੱਡੇ ਵਾਲਾ ਅਧਿਕਾਰੀ ਆ ਲੁਧਿਆਣਾ ਯੂਨੀਵਰਸਿਟੀ ਦੇ ਉਹਨਾਂ ਦੀ ਜ਼ਿੰਮੇਵਾਰੀ ਬਕਾਇਦਾ ਲਾਉਣੀ ਚਾਹੀਦੀ ਆ ਬਈ ਆਏ ਸਾਲ ਮੇਲੇ ਹੋਣੇ ਜ਼ਰੂਰੀ ਆ ਜੇ ਮੇਲੇ ਹੋਣਗੇ ਨਵੇਂ ਮੁੰਡੇ ਵੇਖਣਗੇ ਸ਼ੌਂਕ ਅਸੀਂ ਵੀ ਉਹੀ ਮੇਲਿਆਂ ਚੋਂ ਵੇਖ-ਵੇਖ ਕੇ ਸਾਡੇ ਦਿਲਾਂ ਚ ਸ਼ੌਂਕ ਜਾਗ ਗਿਆ ਅੱਜ ਅਸੀਂ ਘੋੜੇ ਘੋੜੀਆਂ ਮੱਝਾਂ ਗਾਂਾਂ ਰੱਖਦੇ ਆ ਅੱਛਾ ਇਹ ਮੁਕਸਰ ਦੇ ਮੇਲੇ ਦੇ ਉੱਤੇ ਮੁਕਾਬਲੇ ਵੀ ਹੁੰਦੇ ਆ ਘੋੜਿਆਂ ਦੇ ਜਾਂ ਸਿਰਫ ਖਰੀਦਣ ਵਾਲੇ ਜਾਂ ਹੁੰਦਾ ਜੀ ਐਤਕੀ ਦਾ ਮੇਲਾ ਤਾਂ ਪ੍ਰਾਈਵੇਟ ਸ਼ੋ ਵੀ ਆਣੀ ਅੱਗੇ ਦਾ ਪ੍ਰਾਈਵੇਟ ਇੱਕ ਸ਼ੋ ਹੁੰਦਾ ਹੁੰਦਾ ਸੀਗਾ ਇੱਥੇ ਤੇ ਬਾਈ ਸੰਦੀਪ ਵਰਗੇ ਆਲਮਾਲੇ ਵਾਲੇ ਵਰਗੇ ਜਾਂ ਅੰਕਲ ਵਰਗੇ ਆ ਰਣਜੀਤ ਵਰਗੇ ਕਰਾਉਂ ਦਿੰਦੇ ਐਦਕੀ ਉਹ ਵੀ ਨਹੀਂ ਹੋਇਆ। ਅੱਛਾ 쇼 ਅੱਗੇ ਹੁੰਦਾ ਹੁੰਦਾ ਸੀ ਤੇ ਪਰ ਪਹਿਲਾਂ ਜਦੋਂ ਬਾਦਲ ਸਰਕਾਰ ਸੀ ਉਦੋਂ ਸਰਕਾਰੀ 쇼 ਹੀ ਹੁੰਦਾ ਹੁੰਦਾ ਈ। ਉਹ 13 ਤਰੀਕ ਨੂੰ ਮੁੱਕ ਜਾਂਦਾ ਸੀਗਾ ਨਹੀਂ ਜੀ ਉਧਰ ਹੁੰਦਾ ਸੀਗਾ ਆਪਣਾ ਸਟੇਡੀਅਮ 'ਚ ਠੀਕ ਹੈ ਕਾਲਜ 'ਚ ਤੇ ਉਹੀ ਜਿਹੜਾ 2007 ਤੋਂ ਲੈ ਕੇ 17 ਤੱਕ 쇼 ਹੋਇਆ 17 ਨਹੀਂ 18 ਤੱਕ ਹੀ ਕਹਿ ਸਕਦੇ ਆ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਰਾਇਆ। ਤੇ ਉਹ ਛੂਆਂ ਨਾਲ ਹੀ ਲੋਕਾਂ 'ਚ ਇੰਨਾ ਕ ਉਤਸ਼ਾਹ ਆਇਆ ਲੋਕਾਂ ਨੂੰ ਪਤਾ ਲੱਗਿਆ ਵੀ ਕੀ ਮੋਹਰਾ نسل ਆ ਕੀ ਨੀਲੀ ਰਾਵੀ ਆ ਕੀ ਮਾਰਵਾੜੀ ਆ ਕੀ ਨੁਕਰੀ ਆ ਉਹ ਚੀਜ਼ਾਂ ਨਾਲ ਬਹੁਤ ਫਰਕ ਪਿਆ ਕਿਤੇ ਨਾ ਕਿਤੇ ਇਹ ਸ਼ੋਅ ਹੋਣੇ ਜ਼ਰੂਰੀ ਆ ਜੀ ਬਹੁਤ ਵੱਡੇ ਵੱਡੇ ਲੀਡਰ ਵੀ ਇੱਥੇ ਆਪਦੇ ਘੋੜੇ ਲੈ ਕੇ ਆਏ ਆ ਹਾਲਾਂਕਿ ਉਹਨਾਂ ਦੇ ਘਰਾਂ ਦੇ ਵਿੱਚ ਤਾਂ ਕਹਿੰਦੇ ਨੇ ਆ ਬਾਦਲ ਸਾਹਿਬ ਕੀ ਆਏ ਆ ਜੀ ਤੁਸੀਂ ਹੋਰ ਵੀ ਆਏ ਆ ਸਿਮਰਜੀਤ ਮਾਨ ਦੇ ਪਰਿਵਾਰ ਦੇ ਵਿੱਚੋਂ ਵੀ ਆਇਆ ਅੱਛਾ ਨਹੀਂ ਫਿਰ ਮੇਨ ਤਾਂ ਹੁਣ ਪਤਾ ਕੀ ਗੱਲ ਹੈ ਟੈਂਟ ਉਹਨਾਂ ਦਾ ਹੀ ਮਸ਼ਹੂਰ ਹੋਇਆ ਪਿਆ ਇੱਥੇ ਤੁਹਾਡੀ ਜੀ ਤੇ ਜਿਆਦਾ ਬਾਦਲ ਬਾਦਲ ਜੜੀ ਪਤਾ ਗੱਲ ਕੀ ਆ ਟੈਂਟ ਉਹਨਾਂ ਦਾ ਨਾ ਹੀ ਮਸ਼ਹੂਰ ਉਹਨਾਂ ਕੋਲੇ ਬਾਹਰ ਲਿਆਂ ਨਸਲਾਂ ਦੇ ਘੋੜੇ ਆਏ ਆ ਲੀਡਰ ਤਾਂ ਐ ਬਾਈ ਕਿ ਕਿੱਡੀ ਢੋਆ ਘੋੜੇ ਉਹ ਵੀ ਲੈ ਕੇ ਆਏ ਸੀ ਆ ਇਸ ਸਵਾਰੀ ਲੈ ਕੇ ਆਏ ਨਹੀਂ ਇਹ ਹੁਣ ਪਹਿਲਾਂ ਤੋਂ ਹੀ ਆਉਂਦੇ ਆ ਜੀ ਪਿਛਲੇ ਸਾਲ ਮੇਰਾ خیال ਪਿਛਲੇ ਸਾਲ ਨਹੀਂ ਉਦੋਂ ਪਿਛਲੇ ਸਾਲ ਵੀ ਆਏ ਸੀ ਅੱਛਾ ਆਉਂਦੇ ਹੁੰਦੇ ਇਹਨਾਂ ਦੇ ਘੋੜੇ ਜੀ ਇੱਥੇ ਕਿਉਂਕਿ ਬਾਦਲ ਸਾਹਿਬ ਨੂੰ ਆਪ ਸ਼ੌਂਕ ਹੈ ਨਾ ਪਰਸੋ ਇੱਥੇ 13 ਤਰੀਕ ਨੂੰ ਮੇਲੇ 'ਚ ਘੋੜੀ ਦੇ ਰੁਪਏ ਵੀ ਉਹਨਾਂ ਨੇ ਆਖਿਆ ਵੀ ਦੱਸੋ ਜੇ ਵੇਚਣੀਆਂ ਤਾਂ ਮੈਂ ਲੈ ਲੈਣਾ ਬਾਈ ਮਨੂ ਸ਼ਰਮਾ ਨੇ ਆਫਰ ਦੇ ਕੇ ਗਏ ਉਹਨਾਂ ਨੂੰ ਸਹੀ ਮੈਨੇ ਅੱਜ ਤੱਕ ਚਲੋ ਠੀਕ ਆ ਹਰੇਕ ਘੋੜਾ ਪਾਲਕ ਕਹਿ ਦਿੰਦਾ ਮੈਨੂੰ ਇੰਨੇ ਦੀ ਆਫਰ ਆਈ ਮੈਨੂੰ ਪਰ ਮੈਂ ਪਹਿਲੀ ਵਾਰੀ ਔਨ ਰਿਕਾਰਡ ਕੈਮਰੇ ਤੇ ਸੁਣਿਆ ਵੀ ਬਾਦਲ ਸਾਹਿਬ ਨੇ ਆਖਿਆ ਵੀ ਜੇ ਵੇਚਣੀ ਹੋਈ ਤਾਂ ਮੈਨੂੰ ਦੱਸ ਦਿਓ ਕਿਤੇ ਨਾ ਜਾਇਓ ਅੱਜ ਤੱਕ ਵੀਡਗੋ ਨਹੀਂ ਕਿਸੇ ਦੀ ਵੀ ਬਣੀ ਹੋਣੀ ਕੋੜਾ ਕੋੜੀ ਚਾਹੇ 10 ਕਰੋੜ ਦਾ 20 ਦਾ ਕਿੰਨੇ ਦਾ ਵਿਕਿਆ ਹੋਵੇ ਉਹ ਕਰਮਾਂ ਵਾਲੀ ਘੋੜੀ ਆ ਜਿਹੜੀ ਤੇ ਪਹਿਲਾਂ ਵੀ ਬਾਦਲ ਸਾਹਿਬ ਨੂੰ ਪਸੰਦ ਆਈ ਤੇ ਮਨੂ ਸ਼ਰਮੇ ਬਾਈ ਨੂੰ ਆਖਿਆ ਵੀ ਭਾਈ ਦੱਸ ਦੀ ਜਿਹਦੇ ਵਿੱਚ ਨਹੀਂ ਹੋਈ ਅਸੀਂ ਇਹਦੇ ਗਾਹਕ ਤਿਆਰ ਬੈਠੇ ਆ ਐਸਾ ਕੀ ਖਾਸੀਅਤ ਸੀ ਉਹਦਾ ਕਲਰੀ ਵਾਲਾ ਸੋਨਾ ਜੀ ਅੱਛਾ ਕਲਰੀ ਵਾਲਾ ਹਾਂ ਇੱਥੇ ਹਾਂ ਨੇ ਉਹ ਹੋਰ ਆ ਜੀ ਇਹ ਕੁੜੀ ਹੋਰ ਆ ਜਿਹੜੀ ਦਾ ਰੰਗ ਆ ਉਹ ਕੁੜੀ ਹੋਰ ਆ ਅੱਛਾ ਉਹ ਪੱਤਰੇ ਵਿੱਚ ਸੋਹਣੀ ਆ ਉਹ ਕੱਲੇ ਰੰਗ ਚ ਤੇ ਬਾਕੀ ਜਿਹੜੀ ਉਹਦੇ ਚ ਸੁੰਦਰਤਾ ਸਨੱਪਣਾ ਉਹ ਬਹੁਤ ਜ਼ਿਆਦੇ ਚੰਗੀ ਆ ਬਰੀਕੀਆਂ ਬਹੁਤ ਜ਼ਿਆਦੇ ਕਹਿ ਸਕਦੇ ਆ ਬਾਕੀ ਮਨੂ ਸ਼ਰਮਾ ਬਹੁਤ ਵਧੀਆ ਇੱਕ ਬਾਈ ਬਰੀਡਰ ਆ ਵਧੀਆ ਚੰਗੇ ਘੋੜੇ ਸਲਮਾਨ ਖਾਨ ਨੂੰ ਵੀ ਲੈ ਕੇ ਦਿੰਦਾ ਪੰਜਾਬ ਚੋਂ ਬਾਦਲਗੇ ਦਾ ਇੱਥੋਂ ਖਰੀਦ ਕੇ ਹੀ ਲੈ ਜਾ ਸਕਦੇ ਉਹਨਾਂ ਦੀ ਤਾਂ ਕਿਹੜਾ ਖਰੀਦ ਲੂਗਾ ਨਹੀਂ ਉਹ ਤਾਂ ਜੀ ਪ੍ਰਦਰਸ਼ਨੀ ਕਰਨ ਆਏ ਆ ਉਹ ਤਾਂ ਪ੍ਰਦਰਸ਼ਨੀ ਜਿਹੜੇ ਉਹਨਾਂ ਕੋਲੇ ਪੋਨੀ ਆ ਜਾਂ ਹੋਰ ਨਸਲਾਂ ਚਾਹ ਜਿਵੇਂ ਉਹਨਾਂ ਕੋਲੇ ਭੇਡੂ ਆ ਜਾਂ ਨਾਚੀਆਂ ਬੱਕਰੀਆਂ ਉਹ ਚੀਜ਼ਾਂ ਦੀ ਪ੍ਰਦਰਸ਼ਨੀ ਵਿਖਾਉਣ ਆਏ ਆ ਹਾਂ ਬਈ ਲੋਕਾਂ ਚ ਅਤਸ਼ਾ ਵੇਵ ਜਿਗਾਂ ਨਸਲਾਂ ਪੰਜਾਬ ਚ ਹੋਰ ਰੱਖਣ ਮੁੰਡੇ ਕੁੜੀਆਂ ਉਹ ਚੀਜ਼ਾਂ ਪ੍ਰਦਰਸ਼ਨੀ ਆ ਹੋਰ ਵੇਚਣ ਨੂੰ ਤਾਂ ਨਹੀਂ ਕੋਈ ਐਡੀ ਗੱਲ ਨਹੀਂ ਕਹਿੰਦੇ ਇੱਥੇ ਇਸ ਮੇਲੇ ਦੇ ਵਿੱਚ ਵੀ ਅਮਾਨੀ ਉਹਨਾਂ ਦੇ ਘਰਾਂ ਚ ਜਿਹੜੇ ਘੋੜੇ ਖੜੇ ਆ ਉਹਦੇ ਬਰਾਬਰ ਦੇ ਘੋੜੇ ਹੈਗੇ ਹੈਗੇ ਜੀ ਅਮਾਨੀਆਂ ਦੇ ਘੋੜੇ ਗਏ ਕਿੱਥੋਂ ਇੱਥੇ ਹੀ ਗਏ ਆ ਆਹ ਸ੍ਰੀ ਮੁਕਸਰ ਸਾਹਿਬ ਮੇਲੇ ਚ ਚਾਹ ਜਿਵੇਂ ਪੁੱਛ ਕਰ ਤੋਂ ਚਾਹ ਜਿਵੇਂ ਘਰਾ ਚੋਂ ਪੰਜਾਬ ਚੋਂ ਹੀ ਗਏ ਆ ਕੋੜੇ ਹਾਥੀ ਘੋੜਾ ਸਭ ਤੋਂ ਮਹਿੰਗਾ ਵਿਕਿਆ ਉਹ ਗਿਆ ਜਾਂ ਹੋਰ ਮਾਰਵਾੜੀ ਘੋੜੇ ਬਹੁਤ ਗਏ ਆ ਡਾਕਟਰ ਗਰਸੀਬ ਕੋਲੇ ਸੀਗਾ ਮਜਨੂ ਉਹ ਗਿਆ ਮੇਰੇ ਬਹੁਤ ਨਿਗਾ ਚ ਹੈਗੇ ਘੋੜੇ ਕਈ ਵਾਰੀ ਨਾਂ ਭੁੱਲੇ ਜਾਂਦਾ ਕੋਈ ਗੁੱਸਾ ਨਾ ਮੰਨ ਲੇ ਵੀ ਬਹੁਤ ਘੋੜੇ ਆ ਜਿਹੜੇ ਅੰਬਾਨੀਆਂ ਨੇ ਪੰਜਾਬ ਚੋਂ ਹੀ ਖਰੀਦੇ ਆ ਇਥੋਂ ਪੰਜਾਬ ਚੋਂ ਹੀ ਵੇਖ ਕੇ ਗਏ ਆ ਸਾਰੇ ਹੋਰ ਲਕ ਕੋਈ ਰੇਲੈਂਸ ਗਿਆ ਕੋਈ ਸਲਮਾਨ ਖਾਨ ਕੋਲੇ ਗਿਆ ਕੋਈ ਦਾਂਦੀਆਂ ਕੋਲੇ ਗਿਆ ਪਤਾ ਹੈ ਥੋੜਾ ਜਿਆ ਸਿਆਸਤਵਾਲ ਵੀ ਰੁਕ ਕਰਾਂਗੇ ਕਹਿੰਦੇ ਉਧਰ ਲੱਖਾ ਅਕਾਲੀ ਦਲ ਵਾਰਿਸ ਪੰਜਾਬ ਦੇ ਚ ਸ਼ਾਮਲ ਹੋ ਗਿਆ ਗੋਪੀ ਸ਼੍ਰੋਮਣੀ ਅਕਾਲੀ ਦਲ ਦੇ ਬਾਈ ਮੇਰੀ ਗੱਲ ਹੀ ਤੇ ਸੀ ਗੱਲ ਮੈਂ ਕਿਸੇ ਲੀਡਰ ਤੇ ਤਵਾ ਲਾਇਆ ਹਾਂ ਕਿਸ ਦਾ ਨਾਮ ਲਿਆ ਮਾੜਾ ਇਹ ਹੀ ਗਿਆ ਵੀ ਜਿਹੜੇ 도ਗਲੇ ਚੱਲਦੇ ਆ ਤੇ ਵਿੱਚ ਹੈਗੇ ਵੀ ਇਹ ਕੱਲਾ ਇਹ ਗੱਲ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਚਾ ਹੋਰ ਪਾਰਟੀਆਂ ਚ ਵੀ ਆ ਉਹਨਾਂ ਦਾ ਚਾਰ ਛਪੇਰਾ ਹੀ ਹੁੰਦਾ ਕੰਗਾਂ ਦੇ ਮਪੂਛ ਤੇ ਪੈਰ ਰੱਖਿਆ ਮਾੜਾ ਇਹ ਗੱਲ ਉਥੇ ਰੈਲੀ ਚ ਮੇਰੇ ਕਹਿੰਦੇ ਟੇਡਾ ਜਿਹਾ ਵੀ ਜਾਗਦੇ ਸੀ ਭਈ ਆ ਕਿਧਰੋਂ ਸੱਚੀਆਂ ਕੱਢੀ ਆਉਂਦਾ ਉਹ ਪਤਾ ਕੀ ਗੱਲ ਆ ਜਿਹੜੀ ਪਾਰਟੀ ਚ ਆਪਾਂ ਹੈਗੇ ਸਹੀ ਕੰਮ ਕਰੋ ਪਿੰਡ ਦਾ ਚੰਗਾ ਸੋਚੋ ਕਿਉਂ ਮਾੜਾ ਸੋਚਦੇ ਆ ਇਹ ਥੋੜਾ ਹੁੰਦਾ ਵੀ ਦੋ ਜਣੇ ਲੜ ਪਏ ਇੱਕ ਨੂੰ ਤਾਂ ਪੰਪ ਮਾਰ ਕੇ ਹਸਪਤਾਲ ਪਾਤਾ ਤੇ ਦੂਜੇ ਨੂੰ ਥਾਣੇ ਘਲਤਾ ਉਹ ਸਿਆਸਤ ਟੱਟੂ ਦੀ ਐ ਸਿਆਸਤ ਸਮਝਦੇ ਆ ਤੁਸੀਂ ਉਹਨੂੰ ਜਾ ਕੇ ਦੀ ਧੀ ਦਾ ਤਲਾਕ ਹੋ ਗਿਆ ਤੇ ਉਹਦਾ ਸਮਾਨ ਚ ਕਾ ਕੇ ਆਪਦੇ ਘਰੇ ਰਖਾਲੇ ਸੋਫੇ ਨ ਮਾਰੀਆਂ ਉਹ ਘਰੇ ਆਪ ਵਰਤੀ ਜਾਣ ਪੈਸੇ ਲੈ ਕੇ 6 ਮਹੀਨੇ ਆਪ ਵਰਤ ਲੈਣੇ ਮੜਕੇ ਉਹਨਾਂ ਨੂੰ ਭੋਰ-ਭੋਰ ਕੇ ਦੇਣੇ ਇੱਕ ਤਾਂ ਅਗਲੇ ਦੀ ਧੀ ਘਰੇ ਬੈ ਗਈ ਉਹਦਾ ਰੰਡੀਆਂ ਨਾਲ ਉਹ ਵੀ ਭੇੜੀ ਆ ਰੰਡੀ ਦਾ ਤਾਂ ਚਲ ਆਪ ਆਸਦਾਂਗੇ ਵੀ ਗੁజర్ ਗਿਆ ਤੇ ਕਮਾਲ ਆ ਬਛਕ ਜਾਂਦੇ ਆ ਤੇ ਕਮਾਲ ਆ ਬਛਕ ਜਾਣੇ ਇੱਕ ਕਿਹੜੀ ਲੀਡਰੀ ਆ ਇਹ ਰੱਬ ਘਰ ਦੇ ਰ ਆ ਨਹਿਰਨੀ ਇਹ ਜਿਹਾਂ ਲੀਡਰੀਆਂ ਛੱਡ ਦਿਓ ਨਹੀਂ ਮਗਰੋਂ लेखा ਬਹੁਤ ਭੈੜਾ ਉਹ ਜਿਹੜੀ ਬਾਬੇ ਦੀ ਦਰਗਾਹ ਆ ਨਾ ਦਸਵੇਂ ਪਾਤਸ਼ਾਹ ਦੀ ਉੱਥੇ लेखा ਦੇਣਾ ਬਹੁਤ ਔਖਾ ਇਹ ਇਹ ਜਿਹਾਂ ਸਿਆਸਤਾਂ ਛੱਡ ਦਿਓ ਮੈਂ ਹਰੇਕ ਪਾਰਟੀ ਦੇ ਲੀਡਰ ਨੂੰ ਆ ਨਾ ਉਹਨਾਂ ਵੀ ਇਹ ਜਿਹੀ ਗੰਦੀ ਸਿਆਸਤ ਨਾ ਕਰੋ ਕਹਿੰਦੇ ਜੀ ਹਾਂ ਜੀ ਵੈਕਰ ਜੀ ਦਾ ਖਾਲਸਾ ਵੈਕਰ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨ ਕਰਦਾ ਧੰਨਵਾਦ ਕਰਦਾ ਗੋਪੀ ਜੀ ਦਾ ਅਸੀਂ ਇੱਥੇ ਅੱਜ ਮੁਕਸਰ ਮਾਗੀ ਦੇ ਮੇਲੇ ਵਿੱਚ ਇਕੱਠੇ ਹੋਏ ਔਰ ਮੈਂ ਸਰਕਾਰ ਨੂੰ ਇਹ ਅਪੀਲ ਕਰਨੀ ਚਾਹਣਾ ਸਾਰੀਆਂ ਸਰਕਾਰਾਂ ਨੂੰ ਵੀ ਵੇਖੋ ਆਪਣੇ ਮੇਲਿਆਂ ਲਈ ਇਹਨਾਂ ਨੂੰ ਕੋਈ ਬਚਤ ਰੱਖਣਾ ਚਾਹੀਦਾ ਵੱਖਰਾ ਸਾਡੇ ਮੁਕਤਸਰ ਸਾਹਿਬ ਦੇ ਵਿੱਚ ਗਵਰਨਮੈਂਟ ਕਾਲਜ ਦੇ ਵਿੱਚ ਬੜਾ ਵਧੀਆ ਸ਼ੋ ਮੇਲਾ ਲੱਗਦਾ ਹੁੰਦਾ ਸੀ ਘੋੜੀਆਂ ਦਾ ਜਿਵੇਂ ਗੋਪੀ ਨੇ ਦੱਸਿਆ ਹੀ ਆ ਮੋਹਰਾ ਨਸਲ ਨੀਲੀ ਦਾ ਵੀ ਉਹ ਘੋੜੀਆਂ ਬੜੇ ਸੋਹਣੇ ਨਾਚਲੀਆਂ ਘੋੜੀਆਂ ਹੁੰਦੀਆਂ ਸੀ ਔਰ ਚੱਕ ਕੇ ਇਹਨਾਂ ਨੇ ਮੇਲਾ ਬੰਦ ਕਰਤਾ ਸੀ ਸਰਦਾਰ ਸੁਖਵੀਰ ਸਿੰਘ ਵੱਲ ਕਰਾਉਂਦੇ ਰਹੇ ਲੋਕਾਂ ਨੂੰ ਨਾਮ ਮਿਲਦੇ ਰਹੇ ਇੰਨਾ ਸਾਡੇ ਬੱਚਿਆਂ 'ਚ ਉਤਸ਼ਾਹ ਵਧਿਆ ਰੇਕ ਜਿਸ ਘਰੇ ਮਤਲਬ ਕੀ ਮੱਝ ਨਹੀਂ ਨਾ ਰੱਖਦਾ ਸੀ ਮੱਝਾਂ ਦਾ ਰੱਖਣੀਆਂ ਨਾਲ ਘੋੜੀਆਂ ਵੀ ਰੱਖਣ ਲੱਗ ਗਏ ਸੀ ਲੋਕ ਝੋਟੇ ਰੱਖਣ ਲੱਗੇ ਸੜ ਵਧੀਆਂ ਵਧੀਆਂ ਨਸਲਾਂ ਉਸ ਮੇਲਿਆਂ ਦੀ ਦੇਣ ਆ ਮੇਰੇ ਵੈਰੂ ਚੱਕ ਪਿੰਡਾ ਉੱਥੇ ਮੇਰੇ ਨਾਲ ਹੀ ਗੁਆੜ ਬੜਾ ਸੋਹਣਾ ਝੋਟਾ ਪੰਜਾਬ ਦਾ ਚੈਂਪੀਅਨ ਝੋਟਾ ਰਿਹਾ ਉਹ ਔਰ ਇੰਨਾ ਉਤਸ਼ਾਹ ਸਾਡੇ ਪਿੰਡਾਂ ਦੇ ਵਿੱਚ ਆਇਆ ਨਾ ਲੋਕਾਂ ਦੇ ਵਿੱਚ ਪਸ਼ੂਆਂ ਦਾ ਮੇਲੇ ਦੇਖ ਕੇ ਔਰ ਇਹਨਾਂ ਨੇ ਮੇਲੇ ਬੰਦ ਕਰਾ ਦਿੱਤੀ ਮੇਰੀ ਗੁਜ਼ਾਰਾ ਸਾਰੀਆਂ ਸਰਕਾਰਾਂ ਉੱਤੇ ਵੀ ਤੁਹਾਨੂੰ ਅੱਗੇ ਬੇਨਤੀ ਆ ਵੀ ਮੁਖਤਰ ਜਿਹੜਾ ਪੀਡੀਐਫ ਮੇਲਾ ਗਵਰਨਮੈਂਟ ਕਾਜ ਵਿੱਚ ਚੱਲਦਾ ਸੀ ਉਹ ਅਗਲੇ ਸਾਲ ਤੋਂ ਸ਼ੁਰੂ ਕੀਤਾ ਜਾਵੇ ਔਰ ਇਸ ਮਾਲਵੇ ਨੂੰ ਅੱਗੇ ਲੈ ਕੇ ਜਾਇਆ ਜਾਵੇ ਧੰਨਵਾਦ ਤੇ ਇੱਕ ਜਿਹੜੀਆਂ ਪਾਰਟੀਆਂ ਦੀ ਰੈਲੀਆਂ ਕਰਦੀਆਂ ਹਨਾ ਚਲੋ ਚਾਰੇ ਪੰਜੇ ਪਾਰਟੀਆਂ ਹੀ ਕਰਦੀਆਂ ਕਰੋੜ ਕਰੋੜ ਰੁਪਏ ਸਾਰੇ ਚਾਰੇ ਪੰਜੇ ਰਲ ਕੇ ਲਾ ਦਿਆ ਕਰਨ ショว์ ਸਾਰੇ ਸਾਂਝੇ ਹੀ ਕਰਾ ਦਿਆ ਕਰਨ ਹੁਣ ਤੁਸੀਂ ਆਏ ਵੇਖੋ ਕੱਲ ਪੰਜਾਬ ਸਰਕਾਰ ਕੱਲ ਪੰਜਾਬ ਸਰਕਾਰ ਦੀ ਰੈਲੀ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਭਾਜਪਾ ਦੀ ਹੋਈ ਚਾਹੇ ਵਾਰਸ ਪੰਜਾਬ ਦੀ ਹੋਈ ਹਨਾ ਜਦੋਂ ਉਧਰ 5-5 7-7 10-10 ਕਰੋੜ ਆਪਾਂ ਲਾਤਾ ਰੈਲੀਆਂ ਤੇ ਜੇ ਕਰੋੜ ਕਰੋੜ ਇਧਰ ਚੰਗੇ ਮੂਹਰੇ ਸੀਨੀਅਰ ਬੰਦੇ ਲਾ ਕੇ ਮੇਲਾ ਸਾਂਝਾ ਜਾ ਕਰਾ ਦਿੰਦੇ ਤਾਂ ਵਧਗਾ ਨਹੀਂ ਸੀਗਾ ਲੋਕ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਤੋਂ ਤਾਂ ਗੋਪੀ ਲਵਾਊਗਾ ਲਵਾ ਦਾਂਗੇ ਜੀ ਮੇਲਾ ਚੰਗੇ ਦਿਨ ਆਉਣ ਸ਼੍ਰੋਮਣੀ ਅਕਾਲੀ ਦਲ ਤੋਂ ਲਵਾ ਰਿਆਂਗੇ ਜੀ ਅਸੀਂ ਦਾ ਗਾਜੀ ਦਾ ਲਵਾ ਦਾਂਗੇ ਪਤਾ ਕੀ ਗੱਲ ਆ ਅਸੀਂ ਅੱਜ ਇੱਥੇ ਮੇਲੇ ਦੇ ਵਿੱਚ ਆਏ ਹੋਏ ਸੀਗੇ ਹਲਕਾ ਜਲਾਲਾਬਾਦ ਤੋਂ ਆਏ ਆ ਅਸੀਂ ਤੇ ਅਸੀਂ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਜਿਹੜੇ ਇੱਥੇ ਸ਼ੋਅ ਦੇ ਵਿੱਚ ਆਏ ਆ ਨਾ ਜਾਨਵਰ ਸੀ ਉਹਨਾਂ ਨੂੰ ਦੇਖਣ ਆਏ ਸੀਗੇ ਤੇ ਵੀਰ ਗੋਪੀ ਮਿਲ ਗਿਆ ਇੱਥੇ ਸਰਦਾਰ ਸੁਖਵੀਰ ਸਿੰਘ ਦੇ ਬਾਦਲ ਦੇ ਜਾਨਵਰਾਂ ਬਾਰੇ ਮੈਂ ਇਹ ਗੱਲ ਕਹਿਣੀ ਚਾਹਣਾ ਦੁਨੀਆ ਤੋਂ ਦੁਨੀਆ ਦੇ ਕੋਨੇ-ਕੋਨੇ ਤੋਂ ਉਹਨਾਂ ਨੇ ਇਕੱਠੇ ਕਰਕੇ ਇੰਨੇ ਖੂਬਸੂਰਤ ਜਾਨਵਰ ਇੱਥੇ ਲਿਆਉਂਦੇ ਆ ਵੀ ਸਾਡੇ ਤਾਂ ਇੱਥੇ ਲੋਕਾਂ ਦੀ ਹਸਤੀ ਪਹੁੰਚਣੀ ਸੀ ਉਨੀ ਦੂਰ ਜਾ ਕੇ ਦੇਖਣ ਦੀ ਤੇ ਉਹਨਾਂ ਨੇ ਇੱਥੇ ਲੋਕਾਂ ਨੂੰ ਮੋਈਆ ਕਰਾਤੇ ਵੀ ਜਿਨ੍ਹਾਂ ਨੇ ਦੇਖਣੇ ਆ 100-100 ਰੁਪਏ ਇੱਕ ਗੱਲ ਆ ਟਿਕਟ ਲਾ ਕੇ ਵੇਖਣੋਂ ਨਹੀਂ ਅੜਦੇ ਏਡੇ ਸੋਹਣੇ ਪ੍ਰਦਰਸ਼ਨੀ ਆ ਜਾਨਵਰ अच्छा भाई एक एक सवाल ਤੁਹਾਡੇ ਤੇ ਕੱਲ ਦੀ ਵੀਡੀਓ ਤੁਹਾਡੀ ਵਾਇਰਲ ਹੋਈ ਉੱਠ ਰਿਹਾ ਕਹਿੰਦੇ ਉੱਠਣਾ ਤੇ ਮੁੱਖ ਮੰਤਰੀ ਸੁਖਵੀਰ ਬਾਦਲ ਨੇ ਐ ਤੇ ਵਾਦੇ ਗੋਪੀ ਕਰੀ ਜਾਂਦਾ ਲੋਕਾਂ ਨਾਲ ਉਹ ਕੁਛ ਨਹੀਂ ਹੁੰਦਾ ਕਰਦਾ ਹੀ ਆ ਬੰਦਾ ਸੁਖਵੀਰ ਬਾਦਲ ਮੈਂ ਮੁੱਖ ਮੰਤਰੀ ਬਣ ਗਿਆ ਸਾਸੀਂ ਸਾਰੇ ਹੀ ਮੁੱਖ ਮੰਤਰੀ ਜੇ ਜੇ ਪੂਰੇ ਨਾ ਹੋਏ ਬਾਦਲ ਕੇ ਬਾਰ ਮੂਰੇ ਕੋਈ ਪੁੱਛ ਕੇ ਜਾਊਗਾ ਤੁਹਾਡੇ ਮਾਰਤੀਓ ਪੂਰੀ ਹੋਊਗੀ ਨਹੀਂ 50-60 ਲੱਖ ਰੁਪਇਆ ਕਬੂਤਰਾਂ ਵਾਲੇ ਕੱਲ ਦੇ ਮਗਰ ਲਾਏ ਆ ਸਾਡੇ ਮੈਂ ਕਰਾਉਂ ਪਾਜੀ ਆਪਾਂ ਮੇਰੀ ਗੱਲ ਤਾਂ ਸੁਣੋ ਬਾਈ ਰੋਜੀ ਆ ਆਪਣੇ ਹੱਥ ਜੀ ਆ ਲੈ ਜਾ ਕਰੋ ਮੈਂ ਨਾਲ ਹੀ ਕੋ ਗੀ ਮਰਾ ਲਿਆ ਕਰਾਂਗੇ ਹੋਰ ਦਾ ਰੋਜੀ ਦਾ ਰਿਸ਼ਤੇਦਾਰ ਵੀ ਆਪਣੇ ਕੋਲੇ ਹੀ ਆ ਹੋਰ ਰਿਸ਼ਤੇਦਾਰੀਆਂ ਬਾਈ ਨੇ ਹਾਮੀ ਵੀ ਨਹੀਂ ਭਰੀ ਰੋਜੀ ਗੱਲ ਨਹੀਂ ਹਾਮੀ ਕਿਉਂ ਨਹੀਂ ਭਰੀ ਰਿਸ਼ਤੇਦਾਰ ਇਸ ਤਰ੍ਹਾਂ ਮੇਰੇ ਵੱਡੇ ਭਰਾ ਨੇ ਉਹ ਤੇ ਹਾਲਾਂਕਿ ਮੇਰੇ ਇਨ-ਲੌ ਸਾਰਾ ਪਰਿਵਾਰਾ ਤੇ ਰੋਜੀ ਜੀ ਵੱਡੇ ਭਰਾ ਨੇ ਸਾਡੇ ਠੀਕ ਹੈ ਜੀ ਸਾਡੇ ਮਾਰਗਦਰਸ਼ਕ ਆ ਸਾਰਿਆਂ ਦੇ ਬਾਜ਼ੀਆਂ ਕਰਾ ਦੇਾਂਗੇ ਬਾਈ ਜੀ ਸਰਕਾਰ ਆਉਂਦੇ ਡਰਦੀ ਕਦਮ ਚਲੋ ਹਾਰ ਜਦ ਤੱਕ ਵੈਸੇ ਆ ਵਾ ਰੋਜੀ ਜੀ ਕੋਲ ਤਾਂ ਵੈਸੇ ਹੀ ਕੋਈ ਚਲਾ ਜਾਵੇ ਤਾਂ ਸਾਰਾ ਹਲਕਾ ਜਾਣਦਾ ਵੀ ਕਿਸੇ ਨੂੰ ਜਵਾਬ ਨਹੀਂ ਦਿੰਦੇ ਕਿਸੇ ਗੱਲ ਦਾ ਇਹ ਤਾਂ ਛੋਟੀ ਗੱਲ ਆ ਇਹ ਉਹਨਾਂ ਦੇ ਵੈਸੇ ਹੀ ਏਜੰਡੇ ਤੇ ਕਿਉਂਕਿ ਸਾਰੇ ਉਹਨਾਂ ਦੇ ਆਪਦੇ ਹੀ ਪਰਿਵਾਰ ਆ ਇੱਥੇ ਜਿੰਨੇ ਆ ਘੋੜਿਆ ਪਾਲਕਾ ਸਾਰੇ ਚੰਗੇ ਪਸ਼ੂ ਪਾਲਕਾ ਅਸੀਂ ਤਾਂ ਆਪ ਚੋਣੇ ਆ ਵੀ ਇਹਨਾਂ ਗੱਲਾਂ ਨੂੰ ਇੱਥੇ ਪ੍ਰਮੋਟ ਕੀਤਾ ਜਾਵੇ ਬੱਚੇ ਚੰਗੇ ਪਾਸੇ ਲੱਗਣ ਨਸ਼ਾ ਤੋਂ ਬਚਾਓ ਨਸ਼ਾ ਤੋਂ ਬਾਹਰ ਆਜਾਣੇ ਅਸੀਂ ਤਾਂ ਇਹ ਗੱਲ ਕਹਿੰਦੇ ਰੋਜੀ ਬੰਦਾ ਐਮਚਾ ਜੇ ਕੋਈ ਕਾਂਗਰਸੀ ਵੀ ਗਿਆ ਨਾ ਤਾਂ ਉਹਦਾ ਵੀ ਕੰਮ ਕਰਕੇ ਭੇਜਿਆ ਜੇ ਕੋਈ ਹੋਰ ਪਾਰਟੀ ਦਾ ਬੰਦਾ ਉੱਠ ਕੇ ਆ ਨਾ ਜਦੋਂ ਸਰਕਾਰ ਸੀ ਹਰੇਕ ਦਾ ਕੰਮ ਕਰਕੇ ਭੇਜਿਆ ਅੱਜ ਉਹ ਮਿਹਨਤ ਨੂੰ ਉਹਦੀ ਨੂੰ ਬੂਰ ਪਿਆ ਸਰਕਾਰ ਆਮ ਆਦਮੀ ਪਾਰਟੀ ਦੀ ਆ ਇਲੈਕਸ਼ਨ ਰੋਜੀ ਜਿੱਤੇ ਬਲਾਕ ਸੰਭਤੀ ਦਾ ਤੇ ਆਉਣ ਵਾਲਾ ਐਮਐਲਏ 2027 ਦਾ ਰੋਜੀ ਹੈ ਇੱਥੇ ਅੱਛਾ ਹਾਂ ਮੈਂ ਖਵਾਲੀ ਕਰਤੀ ਕਰਤੀ ਅਸੀਂ ਘੱਟ ਕੇ ਪਾਵਾਂਗੇ ਪਾ ਦਿਓ ਬਾਈ ਮੈਂ ਤੁਹਾਡੇ ਚੈਨਲ ਜਰੀਏ ਵੀ ਦੱਸਣਾ ਚਾਹਣਾ ਇਹ ਮੇਲਿਆ ਦੀ ਕਹਾਣੀ ਦੱਸਣਾ ਚਾਹੁੰਦਾ ਜਿਹੜਾ ਪੀਡੀਐਫ ਨੇ ਲੈ ਦੋ ਤਿੰਨ ਪਰਿਵਾਰ ਮੇਰੀ ਨਿਗਾਹ 'ਚ ਨਸ਼ੇ ਕਰਦੇ ਮੇਰੀ ਉਮਰ ਤੋਂ ਉਹਨਾਂ ਦੇ ਬਾਪ ਔਰ ਉਹਨਾਂ ਨੇ ਬੋਟੇ ਕੰਪੀਟੀਸ਼ਨਾਂ ਲਾਗੇ ਘੋੜੀਆਂ ਰੱਖਣ ਲੱਗੇ ਅੱਜ 20-20 ਘੋੜੀਆਂ ਖਰੀਆਂ ਔਰ ਉਹਨਾਂ ਦੇ ਬੱਚੇ ਸਹੀ ਲਾਈਨ 'ਚ ਪੈ ਗਏ ਚਿੱਟੇ ਤੋਂ ਬਚ ਗਏ ਨਸ਼ਿਆਂ ਤੋਂ ਬਚ ਗਏ ਅਸੀਂ ਤਾਂ ਇਹ ਵਾਅਦਾ ਸਰਕਾਰਾਂ ਨੂੰ ਇਨਾ ਮੇਲਿਆਂ ਲਾ ਉਸਤਾ ਕਰਨਾ ਚਾਹੀਦਾ ਵੀ ਚੰਗੇ ਵੇਖੋ ਜਿਵੇਂ ਸੁਖਬੀਰ ਸਿੰਘ ਪਾਲ ਨੇ ਕਿੰਨੇ ਜਾਨਵਰ ਘੱਲਿਆ ਚਾਰ ਚਾਰ ਸਿੰਘਾਂ ਵਾਲੇ ਪੇਡੂ ਉਸਤਾ ਵੇਖਿਆ ਹੀ ਨਹੀਂ ਕਿਤੇ ਅੱਜ ਪਹਿਲੀ ਵਾਰੀ ਵੇਖੇ ਜੀ ਅਸੀਂ ਅਸੀਂ ਇਹੀ ਸਵਾਲ ਪਹਿਲਾਂ ਜਦੋਂ ਬੱਚਿਆਂ ਨੂੰ ਖੇਡਾਂ ਨਾਲ ਜੋੜਨਾ ਸੀ ਕਬੱਡੀ ਵੇਲੇ ਵੀ ਕਰਦੇ ਹੁੰਦੇ ਸੀ ਕਬੱਡੀ ਹੁੰਦੀ ਰਹੀ ਪਿੰਡਾਂ ਦੇ ਵਿੱਚ ਕਿੰਨੇ ਮੁੰਡੇ ਕਬੱਡੀ ਖੇਡਦੇ ਸੀ ਇੱਕ ਬੱਚਾ ਖੇਡਦਾ 50 50 ਬੱਚੇ ਕਬੱਡੀ ਖੜਨ ਲੱਗ ਗਏ ਸੀ ਅੱਜ ਫੇਰ ਹਟ ਗਏ ਜੀ ਸਾਰੇ ਅੱਜ ਕਬੱਡੀ ਦੇ ਮੈਦਾਨਾਂ ਦੇ ਵਿੱਚ ਕਬੱਡੀ ਡਰ ਚ ਅੱਜ ਕਬੱਡੀ ਤਾਂ ਗੋਲੀਆਂ ਚੱਲੀ ਜਾਂਦੀਆਂ ਚੰਗਾ ਖਿਡਾਰੀ ਖੇਡਦਾ ਉਹਨੂੰ ਗ ਸੁਰਬੀਰਪਾਲ ਸਿੰਘ ਬਾਦਲ ਸਾਹਿਬ ਨੇ ਕੱਲ ਵੀ ਅਨਾਉਂਸ ਕੀਤਾ ਵੀ ਇੱਕ ਵੀ ਗੈਂਗਸਟਰ ਨਹੀਂ ਛੱਡਾਂਗਾ ਮੈਂ ਹਾਂ ਜਿਹੜਿਆ ਗੋਲੀਆਂ ਮਾਰ ਰਹੇ ਆ ਕਰਦੇ ਆ ਕਿ ਤੁਸੀਂ ਕੋਣੀ ਬੱਚੇ ਖੇਡਦੇ ਆ ਤਾਂ ਨਹੀਂ ਭਾਈ ਸੰਗਤ ਐ ਕਹਿੰਦੀ ਐ ਸੰਗਤ ਐ ਕਹਿੰਦੀ ਐ ਵੀ ਮਾਗੀ ਤੇ ਅਸੀਂ ਆਉਣਾ ਹੁੰਦਾ ਮਾਗੀ ਤੋਂ ਅੱਗੇ ਪਿੱਛੇ ਰੈਲੀ ਰੱਖ ਲਿਆ ਕਰਨੇ ਮਾਗੀ ਵਾਲੇ ਦੇਣੀ ਕਿਉਂ ਰੱਖਦੇ ਅੱਧੀ ਸੰਗਤ ਖੇਡਦੀ ਐ ਆਣਾ ਇਤਿਹਾਸਕ ਦੇਣ ਹੁੰਦਾ ਕਿ ਨਹੀਂ ਉਹ ਤਾਂ ਪਹਿਲਾਂ ਤੋਂ ਹੀ ਜਿਵੇਂ ਨੀਤੀ ਰਾਜ ਤੇ ਇਤਿਹਾਸ ਦਾ ਦੋਨੇ ਚੀਜ਼ਾਂ ਅੱਡ ਵੱਡੀ ਨੇ ਇਕੱਲੀ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਸੀ ਜਿਹੜੀ ਨਾ ਸ਼ੁਰੂ ਤੋਂ ਹੀ ਜਿਹੜੀ ਇਹ ਰਾਜਸੀ ਕਾਨਫਰੰਸ ਆ ਜਾਂ ਇਹਨੂੰ ਧਾਰਮਿਕ ਕਾਨਫਰੰਸ ਕਹ ਲਓ ਉਦੋਂ ਇਹ ਕਰਦੇ ਰਹੇ ਆ ਉਦੋਂ ਸਿਰਫ ਇੰਨਾ ਸੀ ਕਿ ਲੋਕ ਸੰਗਤ ਤੇ ਇਕੱਠੀ ਹੁੰਦੀ ਸੀ ਕਿ ਗੁਰੂ ਘਰ ਦੀ ਗੱਲ ਵੀ ਹੁੰਦੀ ਸੀ ਤੇ ਸਿਆਸਤ ਦੀ ਗੱਲ ਵੀ ਹੁੰਦੀ ਸੀਗੀ ਚਲੋ ਠੀਕ ਆ ਬਾਕੀ ਪਾਰਟੀਆਂ ਨੇ ਉਹਨਾਂ ਨੂੰ ਵੇਖ ਕੇ ਹੌਲੀ ਹੌਲੀ ਫਾਲੋ ਕਰਨਾ ਸ਼ੁਰੂ ਕਰਤਾ ਉਹਨਾਂ ਨੇ ਆਪ ਦਾ ਰਾਜਸੀ ਲਹਿ ਲੈਣੇ ਸ਼ੁਰੂ ਕਰਤੇ ਆ ਪਰ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਜਿਹੜੀ ਆਪਦੀ ਉਸ ਐਂਗਲ ਤੋਂ ਫੇਰ ਉਸ ਰੈਲੀ ਦੇ ਵਿੱਚ ਜਾਂਦੀ ਆ ਜਾਂ ਉੱਥੇ ਇਕੱਠ ਦੇ ਵਿੱਚ ਜਾਂਦੀ ਆ ਗੁਰੂ ਘਰ ਦੀ ਗੱਲ ਸੁਣਦੇ ਆ ਗੱਲ ਵੀ ਤਕਰੀਬਨ ਸਾਰੀ ਗੁਰੂ ਘਰ ਦੀ ਹੁੰਦੀ ਆ ਹੋਰ ਆਸ-ਪਾਸ ਦੀ ਨਹੀਂ ਹੁੰਦੀ ਤਕਰੀਬਨ ਮੁੱਖ ਮੰਤਰੀ ਸਾਹਿਬ ਤਾਂ ਕੱਲ ਕਹਿ ਰਹੇ ਸੀ ਕਿ ਉਹ ਤਾਂ ਕਹਿ ਰਹੇ ਸੀ ਕਿ ਸੰਗਤ ਉੱਧਰ ਨਾ ਜਾਵੇ ਇੱਧਰ ਹੀ ਆ ਜੋ ਦੇਖੋ ਜੀ ਮੁੱਖ ਮੰਤਰੀ ਸਾਹਿਬ ਇਹ ਗੱਲ ਹੋਈ ਸੀ ਨਹੀਂ ਅਸੀਂ ਕਦੇ ਅਸੀਂ ਸੁਣਿਆ ਨਹੀਂ ਅਸੀਂ ਉਹਨਾਂ ਬਾਰੇ ਸੁਣਿਆ ਨਹੀਂ ਕਿ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਆ ਤੇ ਕੋਈ ਕਹਿੰਦੇ ਉਹਨਾਂ ਦਾ ਨਾ ਹਰ ਇੱਕ ਗੱਲ ਨੂੰ ਥੋੜਾ ਜਿਹਾ ਮਜ਼ਾਕੀਆ ਟਾਈਪ ਦੇ ਵਿੱਚ ਕਹਿੰਦਾ ਸਿਸਟਮ ਹੀ ਉਹਨਾਂ ਦਾ ਬਣਿਆ ਕਿਉਂਕਿ ਆਪਾਂ ਜਾਣਦੇ ਆ ਵੀ ਉਹ ਸ਼ੁਰੂ ਤੋਂ ਕਮੀਡੀਅਨ ਸੀਗੇ ਤਾਂ ਚ ਜਿਹੜੀ ਕਮੇਟੀ ਨਾਲ ਹੀ ਜਾ ਕੇ ਹੁੰਦੀ ਆ ਕੋਈ ਸੀਰੀਅਸ ਕੋਈ ਸੋਚ ਵਾਲੀ ਗੱਲ ਮੈਂ ਅਸੀਂ ਕਦੇ ਸੁਣੀ ਨਹੀਂ ਦੀ ਆ ਅਸੀਂ ਹੁਣੇ ਗੱਲ ਕੀਤੀ ਵੀ 2 ਵਜੇ ਤੋਂ ਬਾਅਦ ਉਹ ਕਹਿੰਦੇ ਵੀ ਮੱਥਾ ਟੇਕ ਲਓ ਪਹਿਲਾਂ ਵੀ ਸੰਗਤਾਂ ਨੂੰ ਕਹਿਤਾ ਸੀ ਮੱਥਾ ਟੇਕ ਕੇ ਆਇਓ ਉਹ 2 ਵਜੇ ਤੋਂ ਬਾਅਦ ਵੀ ਸੰਗਤਾਂ ਗਈਆਂ ਚਲੀਆਂ ਉਹ ਤਾਂ ਸਾਰੀਆਂ ਕਾਨਫਰੰਸਾਂ ਸੀ ਡੋਡੀ ਜਿਵੇਂ ਚੱਲਦਾ ਸੀ ਪ੍ਰੋਗਰਾਮ ਚੱਲੀ ਗਿਆ ਇਹ ਇਹ ਬਿਆਨਬਾਜ਼ੀ ਨਹੀਂ ਕੀਤੀ ਗਈ ਸੁਖਪੀਰ ਸਿੰਘ ਬਾਦਲਵੰਨੋ ਕੇ ਇੱਧਰ ਆ ਜਾਓ ਨਹੀਂ ਨਹੀਂ ਅਸੀਂ ਉੱਥੇ ਸੀਗੇ ਤੁਹਾਡੇ ਕੈਮਰੇ ਸਾਰੇ ਉੱਥੇ ਸੀਗੇ ਜੱਟ ਦੀ ਪੱਥਰ ਤੇ ਲਕੀਰ ਆ ਜੋ ਜੱਟ ਨਜਵਾਨ ਚ ਉਹ ਪੂਰਾ ਕਰਦਾ ਉਹ ਸਾਨੂੰ ਪਤਾ ਬਹੁਤ ਡਿਵੈਲਪਮੈਂਟ ਦੀ ਕੀਤੀ ਆ ਕਿਸਾਨਾਂ ਦੀ ਕੀਤੀ ਆ ਆਮ ਜਿਹੜੇ ਗਰੀਬ ਪਰਿਵਾਰਾਂ ਉਹਨਾਂ ਦੀ ਕੀਤੀ ਆ ਉਹਨਾਂ ਦੇ ਮੋਟਰਸਾਈਕਲ ਉਹਨਾਂ ਦੇ ਕੀ ਕੀ ਉਹਨਾਂ ਨੂੰ ਦੇਣਾ ਉਹਨਾਂ ਨੂੰ ਕੀ ਕੁਝ ਮਿਲਣਾ ਹੈਗਾ ਕੀ ਉਹਨਾਂ ਨੂੰ ਨੌਕਰੀਆਂ ਕਿਵੇਂ ਦੇਣੀਆਂ ਆ ਗੱਲ ਨਾ ਜ਼ਿਆਦਾ ਇਹਨਾਂ ਦੇ ਧਿਆਨ ਸੀਗਾ ਜੀ ਬਹੁਤ ਬਹੁਤ ਸ਼ੁਕਰੀਆ ਜੀ ਭਾਈ ਅੱਜ 15 ਤਰੀਕ ਹੈ ਅੱਜ ਭਗਵੰਤ ਜੀ ਨੂੰ ਵੀ ਬੁਲਾਇਆ ਸੀ ਉਥੇ ਅਕਾਲ ਤਖਤ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਓਕੇ ਨਹੀਂ ਭਾਈ ਆਪਾਂ ਇਹ ਮੁੱਦੇ 'ਚ ਨਹੀਂ ਪੈਂਦੇ ਧਾਰਮਿਕ ਮੁੱਦੇ ਆ ਜਿਹੜੇ ਧਾਰਮਿਕ ਮੁੱਦੇ ਜਿਵੇਂ ਜਥੇਦਾਰ ਸਾ ਜਾ ਜਿਵੇਂ ਕੋਈ ਪੰਜਾਬ ਦੇ ਮੁੱਖ ਮੰਤਰੀ ਕਰਨਗੇ ਉਹਨਾਂ ਦੀ ਆਪ ਦੀ ਕੰਟਰੋਵਰਸੀ ਹੈ ਠੀਕ ਹੈ ਖਾਪਾ ਤੋਂ ਤਾਂ ਜਾਨਵਰਾਂ ਦਾ ਪੁੱਛ ਲਿਆ ਕਰੋ ਠੀਕ ਹੈ ਚਲੋ ਠੀਕ ਆਪਾਂ ਦੱਸ ਦੋ ਸਾਲ ਮੇਲਾ ਵੇਨੇ ਆ ਵਦਗਾ ਐਨਜਾਇਮੈਂਟ ਕਰਦੇ ਆ ਹਾਂ ਮੈਂ ਸਾਰੀਆਂ ਪਾਰਟੀਆਂ ਨੂੰ ਆਣਾ ਵੀ ਯਾਰ ਕੁਛ ਨਹੀਂ ਹੁੰਦਾ ਕਰੋੜ ਕਰੋੜ ਦੇ ਦਿਆ ਕਰੋ ਇੱਥੇ ਮੇਲਾ ਕਰਾ ਰਿਆ ਕਰੋ ਸਾਂਝਾ ਰੇਲੀਆਂ ਤੇ ਵੀ ਇੰਨਾ ਪੈਸਾ ਲੱਗ ਹੀ ਜਾਂਦਾ ਹੋਰ ਆਖਦੇ ਕਰੋੜ ਲੱਗ ਗਿਆ ਹਾਈਐਸਟ ਰੇਟ ਕੀ ਹੈ ਇੱਥੇ ਘੋੜਿਆਂ ਦਾ ਜਿਹੜੇ ਦੇਖੋ ਜੀ ਜਿਹੜੇ ਕਿਸੇ ਨੇ ਜਾਨਵਰ ਕੋਈ ਵੇਚਨੇ ਹੀ ਨਹੀਂ ਉਹਦਾ ਤਾਂ ਕੋਈ ਰੇਟ ਹੀ ਨਹੀਂ ਤੇ ਜਿਹਨੇ ਵੇਚਨਾ ਉਹ ਬਈ ਆਪਸ ਵਿੱਚ ਦੋਹੇ ਤਰ੍ਹਾਂ ਦੀ ਤਾਹ ਹੁੰਦੀ ਆ ਸੌਦਾ ਕਰੀ ਬਈ ਕਿੰਨੇ ਦਾ ਮੈਂ ਲੈਣਾ ਚਾਹੇ ਉਹ ਕਿੰਨੇ ਦਾ ਵੇਚਦਾ ਬਸ ਆ ਹੀ ਕਾਣੀਆ ਅੱਛਾ ਹਾਂਜੀ ਓਲਾ ਕਿੰਨਾ ਕਹ ਨਹੀਂ ਓਲਾ ਹੈਗਾ ਵੀ ਨਹੀਂ ਵੀ ਜੀ ਅੱਛਾ ਕਈ ਵਾਰੀ ਵੱਡਿਆਂ ਨੂੰ ਵੇਖ ਕੇ ਛੋਟੇ ਓਲਾ ਵੀ ਰੱਖਣ ਲੱਗ ਪੈਂਦੇ ਪਰ ਨਹੀਂ ਘੋੜੇ ਹੈਗੇ ਵੀ ਕਰੋੜਾਂ ਦੇ ਐਡੀ ਗੱਲ ਨਹੀਂ ਘੋੜੇ ਹੈਗੇ ਉਹ ਤਾਂ ਜਦੋਂ ਅਮਾਨੀ ਜਾਂ ਫਿਰ ਬਾਲੀਵੁੱਡ ਦੇ ਵੱਡੇ ਵੱਡੇ ਸਟਾਰ ਇੱਥੇ 10-10 ਕਰੋੜ ਲਾ ਕੇ ਗਏ ਆ ਪਰ ਡੈਫੀਨਟਲੀ ਕਰੋੜਾਂ ਦੇ ਘੋੜੇ ਪੰਜਾਬ ਦੇ ਵਿੱਚ ਹੈਗੇ ਇਹਦੇ 'ਚ ਤਾਂ ਕੋਈ ਸ਼ੱਕ ਹੈਗੇ ਜੀ ਹੈਗੇ ਕੋਈ ਗੱਲ ਹੀ ਨਹੀਂ ਇਹ ਤਾਂ ਇਹ ਤਾਂ ਨਾਂ ਵਾਲੀ ਤਾਂ ਗੱਲ ਹੀ ਨਹੀਂ ਬਹੁਤ ਘੈਂਟ ਤੋਂ ਘੈਂਟ ਚੰਗੇ ਤੋਂ ਚੰਗੇ ਘੋੜੇ ਪਿਆ ਮਾਰਵਾੜੀ ਵੀ ਨੁਗਰੇ ਵੀ 2-2 4-4 5-5 ਲੱਖ ਦਾ ਫੀਸਾਂ ਹੀ ਹੋਊਗਾ ਪੰਗਾ ਚੰਗੇ ਘੋੜਿਆਂ ਦਾ ਘੋੜਿਆਂ ਦੇ ਸ਼ੋਅ ਦੇ ਵਿੱਚ ਪਿੱਛੇ ਜੇ ਵੀ ਇੱਕ ਕੌਂਟਰੋਵਰਸੀ ਨੇ ਜਨਮ ਲਿਆ ਹਨਾ ਉਹ ਖੂਬਸੂਰਤੀ ਜਾਂ ਸੁੰਦਰਤਾ ਦੀ ਗੱਲ ਕਰਦੇ ਸੀ ਸ਼ੋਅ ਦੇ ਵਿੱਚ ਉਹ ਕਿਵੇਂ ਦੇਖੇ ਜਾਂਦੀ ਉਹ ਪਤਾ ਕੀ ਗੱਲ ਹੈ ਉਹ ਇੰਨੀ ਕੁ ਤਾਂ ਚੱਲਦੀ ਰਹਿਣੀ ਚਾਹੀਦੀ ਆ ਐਨੇ ਨਾਲ ਚੱਲ ਘੋੜੇ ਤਾਂ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਹਾਈਲਾਈਟ ਹੋਏ ਹੈ ਹਾਂ ਉਹ ਇੰਨੀ ਕੁ ਚੱਲਦੀ ਹੁੰਦੀ ਹੈ ਕੋਈ ਗੱਲ ਨਹੀਂ ਓਏ ਆਮ ਪਹਿਲਾਂ ਤੋਂ ਹੀ ਆਇਆ ਹਰੇਕ ਚੀਆ ਚਾਹੇ ਮੰਗਾ ਗਾਂਗਾ ਜਲਾ ਲੋ ਚਾਹੇ ਘੋੜੇ ਬੱਕਰੀਆਂ ਕਬੂਤਰਾਂ ਉਹ ਹਰੇਕ ਚੀਜ਼ ਇੰਨੀ ਕੁ ਕੰਟਰੋ ਵਰਸੀ ਚੱਲਦੀ ਰਹਿੰਦੀ ਹੁੰਦੀ ਆ ਪਹਿਲਾਂ ਕਿ ਜੇ ਕੁਝ ਹੋ ਜਾ ਮਨੋ ਕੋਈ ਇੱਕ ਜਿੱਤ ਗਿਆ ਇੱਕ ਹਾਰ ਗਿਆ ਜਿੱਤ ਵਾਲਾ ਉਹਦੇ ਘਰੇ ਚਲਾ ਜਾਂਦਾ ਸੀ ਇੱਕ ਵਾਰ ਇਨਾਮ ਵੇਲੇ ਅਨਾਉਂਸ ਹੋ ਕੇ ਹਾਰ ਵਾਲਾ ਉਹਦੇ ਘਰੇ ਬੈਠ ਜਾਂਦਾ ਸੀ ਹੁਣ ਹਾਰ ਵਾਲਾ ਵੀ ਘਰੇ ਜਾ ਕੇ ਬਹੁਤ ਜ਼ਿਆਦਾ ਰੌਲਾ ਪਾਉਂਦਾ ਉਹ ਪਤਾ ਕੀ ਗੱਲ ਹੈ ਜੀ ਉਹ ਜਿਵੇਂ ਉਹ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨਾ ਦਾ ਹੁੰਦਾ ਸੀ ਵੀ ਤੁਸੀਂ ਹਰੇਕ ਨੂੰ ਸਵਾਲ ਕਰ ਸਕਦੇ ਆ ਉਹ ਇਹਨਾਂ ਇੱਕ ਲੱਖ ਸਾਡੇ ਲੋਕਾਂ ਚ ਜਾਗਰੂਕਤਾ ਖਰ ਇਹ ਗੱਲ ਦਾ ਸਿਹਰਾ ਭਗਵੰਤ ਮਾਨ ਜੁਮੇ ਹੀ ਜਾਂਦਾ ਉਹ ਜਾਗਰੂਕਤਾ ਉਹਨੇ ਕੀਤੀ ਵੀ ਆਪਾਂ ਹਰੇਕ ਨੂੰ ਸਵਾਲ ਕਰ ਸਕਦੇ ਆ ਉਹ ਜੱਜ ਨੂੰ ਸਵਾਲ ਕਰਕੇ ਫਿਰ ਪੁੱਛਦੇ ਆ ਵੀ ਸਾਡੇ ਘੋੜੇ ਚ ਜਾਂ ਸਾਡੀ ਘੋੜੀ ਚ ਕਮੀ ਦੱਸੋ ਕੀ ਆ ਉਹ ਜਦੋਂ ਫਿਰ ਸਵਾਲ ਜਵਾਬ ਹੁੰਦੇ ਆ ਜੇ ਕੋਈ ਉਹਨਾਂ ਨੂੰ ਨਹੀਂ ਕਮੀ ਲੱਗਦੀ ਉਹ ਤਾਂ ਕਰਕੇ ਵਿਰੋਧ ਕਰਦੇ ਆ ਠੀਕ ਹੈ ਬਹੁਤ ਬਹੁਤ ਸ਼ੁਕਰੀਆ ਭਾਈ ਤੁਸੀਂ ਸਮਝ ਦਿੱਤਾ ਧੰਨਵਾਦ ਜੀ